ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news। ਗੱਲਬਾਤ ਕਰਾਂਗੇ, ਅੱਜ ਅਸੀਂ ਪਹੁੰਚੇ ਹਾਂ ਖਾਸ ਤੌਰ ਤੇ ਸਮਾਣਾ ਦੇ ਨਾਲ ਲੱਗਦਾ ਸਹਿਜਪੁਰ ਕਲਾਂ ਦੇ ਵਿੱਚ, ਜਿਹੜੀ ਨਵੀਂ ਪੰਚਾਇਤ ਚੁਣੀ ਗਈ ਹੈ। ਸਰਪੰਚ ਮੌਕੇ ਤੇ ਮੌਜੂਦ ਨੇ ਚਰਨਜੀਤ ਸਿੰਘ। ਉਹਨਾਂ ਵੱਲੋਂ ਲਗਾਤਾਰ ਚਾਹੇ ਨਸ਼ੇ ਨੇ, ਚਾਹੇ ਕੋਈ ਨਜਾਇਜ਼ ਕਬਜ਼ਾ ਹੈ, ਉਹਨਾਂ ਦੇ ਖਿਲਾਫ ਹਮੇਸ਼ਾ ਹੀ ਜਿਹੜੀ ਹੈ ਇੱਕ ਮਹਿਮਾ ਵੱਢੀ ਹੋਈ ਹੈ, ਤਾਂ ਕਿ ਕਿਸੇ ਵੀ ਜਿਹੜਾ ਵਿਅਕਤੀ ਹੈ ਕੋਈ ਨਜਾਇਜ਼ ਨਾ ਤਾਂ ਕਬਜ਼ਾ ਕਰ ਸਕੇ। ਇੱਕ ਨਸ਼ਿਆਂ ਨੂੰ ਲੈ ਕੇ ਲਗਾਤਾਰ ਇਹ ਜਿਹੜੀ ਪੰਚਾਇਤ ਹੈ ਲਗਾਤਾਰ ਸੁਰਖੀਆਂ ਦੇ ਵਿੱਚ ਰਹਿ ਰਹੀ ਹੈ। ਅੱਜ ਵੀ ਕਿਸੇ ਵਿਅਕਤੀ ਵੱਲੋਂ ਬੀਤੀ ਰਾਤ ਨੂੰ ਜਿਹੜਾ ਕਬਜ਼ਾ ਕੀਤਾ ਜਾ ਰਿਹਾ ਸੀ ਤੇ ਉਸ ਨੂੰ ਜਿਹੜਾ ਰਾਤ ਨੂੰ ਪੁਲਿਸ ਦੇ ਵੱਲੋਂ ਅਰੈਸਟ ਕਰ ਲਿਆ ਗਿਆ ਹੈ ਤੇ ਇਹਨਾਂ ਵੱਲੋਂ ਇੱਕ ਅਪੀਲ ਦਾ ਜਿਹੜਾ ਜ਼ਰੀਆ ਕੀਤਾ ਗਿਆ ਕਿ ਕੋਈ ਵੀ ਪਿੰਡ ਦੇ ਵਿੱਚ ਨਾ ਤਾਂ ਕੋਈ ਲੋਕ ਜਿਹੜਾ ਕਬਜ਼ਾ ਕਰਨ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਗਲਤ ਹਰਕਤ ਨਾ ਕਰਨ, ਜਿਸ ਕਰਕੇ ਅੱਜ ਇਕੱਠੇ ਹੋਏ ਨੇ। ਗੱਲਬਾਤ ਕਰਾਂਗੇ ਅਸਲ ਦੇ ਵਿੱਚ ਕੀ ਏਜੰਡਾ ਹੈ, ਕਿਉਂ ਇਹ ਜਿਹੜੇ ਅਜੇ ਸਾਰੀ ਪੰਚਾਇਤ ਜਿਹੜੀ ਇਕੱਠੀ ਹੋਈ ਹੈ।
ਕਬਜ਼ਾ ਹੋਇਆ ਜੀ, ਪਿੰਡ ਦੀ ਸੱਜਣ ਨੇ ਜੀ ਸੇਵਾ ਆਪਣਾ ਮੇਵਾ ਸਿੰਘ ਤੇ ਜੱਸਾ ਸਿੰਘ ਜੀ।
ਠੀਕ ਹੈ।
ਰੋਕਣ ਦੇ ਬਾਵਜੂਦ ਵੀ ਚੱਲਿਆ ਜੀ ਕੰਮ।
ਹੂੰ।
ਤੇ ਬਾਕੀ ਦੀ ਪੰਚਾਇਤ ਦੀ ਚਾਰ ਦੀਵਾਰੀ ਪਹਿਲਾਂ ਕੱਢੀ ਹੋਈ ਹੈ ਜੀ।
ਠੀਕ ਹੈ ਜੀ।
ਸਾਰੀ ਡਰੇਨ ਦੀ ਯਾਰ ਵਿੱਚੇ ਪੰਚਾਇਤ ਦੀ ਜਗ੍ਹਾ ਜੀ, ਪਾਣੀ ਪਿੰਡ ਦੇ ਸਾਰੀ ਦੀ ਨਿਕਾਸੀ ਹੈ ਜੀ।
ਠੀਕ ਹੈ ਜੀ। ਹੂੰ।
ਹਾਂਜੀ।
ਨਹੀਂ, ਇਹ ਕਿੰਨਾ ਕੁ ਪੁਰਾਣਾ ਇਹ ਪ੍ਰੋਜੈਕਟ ਬਣਿਆ ਹੋਇਆ ਪਿੰਡ ਦੇ ਵਿੱਚ ਇਹ ਨਿਕਾਸੀ ਵਾਸਤੇ?
ਪੁਰਾਣਾ ਜੀ, ਇਹ ਤਾਂ ਮਰਬੇਬੰਦੀ ਤੋਂ ਪਹਿਲਾਂ ਦਾ ਜੀ।
ਮਤਲਬ ਕਿ ਕਹਿ ਸਕਦੇ ਹੋ ਵੀ ਪੁਰਾਣੀ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ।
ਪੁਰਾਣੀ, ਹਾਂਜੀ ਹਾਂਜੀ, ਪੁਰਾਣੀ।
ਠੀਕ ਹੈ। ਹੁਣ ਇਹ ਮਤਲਬ ਕਿ ਜਿਹੜੀ ਨਵੀਂ ਪੰਚਾਇਤ ਆ ਉਹ ਇਤਰਾਜ਼ ਕਰਦੀ ਹੈ ਵੀ ਇਹ ਨਹੀਂ ਬਣਨ ਦੇਣਾ।
ਹਾਂਜੀ ਹਾਂ, ਅਸੀਂ ਕੋਈ ਇੰਟ ਨਹੀਂ ਲੱਗਣ ਦੇਣੀ ਜੀ। ਨਵੀਂ ਪੰਚਾਇਤ ਸਾਰੀ ਹੈ ਸਾਡੀ ਇਕਜੁੱਟ ਹੈ ਜੀ।
ਠੀਕ ਹੈ।
ਕਿਸੇ ਵੀ ਤਰ੍ਹਾਂ ਦਾ ਨਜਾਇਜ਼ ਕਬਜ਼ਾ ਨਹੀਂ ਹੋਣ ਦੇਵਾਂਗੇ ਜੀ।
ਠੀਕ ਹੈ। ਤੇ ਜਿਹੜੀ ਇਹ ਜਿਹੜੇ ਵ- ਲੋਕਾਂ ਵੱਲੋਂ ਇੱਥੇ ਕਬਜ਼ਾ ਕਰਿਆ ਜਾ ਰਿਹਾ ਸੀ, ਫਿਰ ਤੁਸੀਂ ਕੋਈ ਪੁਲਿਸ ਨੂੰ ਰਿਪੋਰਟ ਲਿਖਾਈ ਸੀਗੀ?
ਹਾਂਜੀ। ਹਾਂਜੀ, ਰਾਤੀ ਲਿਖਾਈ ਤੀ ਜੀ। ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ ਜਿਹੜਾ ਨਾਲ ਨਾਲ ਇੱਕ ਫੋਨ ਕਰੇ ਤਾਂ ਨਾਲ ਦੀ ਨਾਲ ਪਹੁੰਚੇ ਨੇ ਜੀ ਸਾਡੇ ਲਵੇ, ਬੰਦੇ ਅਰੈਸਟ ਕਰੇ ਨੇ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂਜੀ।
ਅਰੈਸਟ ਦਾ ਮਤਲਬ ਕਿੰਨੇ ਕੁ ਬੰਦੇ ਅਰੈਸਟ ਹੋਏ ਨੇ?
ਅੱਠ ਦੇ ਕਰੀਬ ਨੇ ਜੀ ਬਾਕੀ।
ਅੱਠ ਦੇ ਕਰੀਬ ਅਰੈਸਟ ਹੋਏ।
ਹਾਂਜੀ, ਬਾਕੀ ਫਰਾ ਬਾਕੀ ਫਰਾਰ ਨੇ ਜੀ।
ਠੀਕ ਹੈ, ਬਾਕੀ ਫਰਾਰ ਨੇ।
ਹਾਂਜੀ।
ਮਤਲਬ ਕਿ ਇਹ ਪਹਿਲਾਂ ਤੋਂ ਵੀ ਕਈ ਲੋਕਾਂ ਨੇ ਬਣਾਏ ਹੋਏ ਸੀਗੇ?
ਨਹੀਂ ਜੀ, ਆਪਣੀ ਪੰਚਾਇਤ ਕੋਈ ਨਹੀਂ ਬਣਿਆ ਜੀ, ਪਹਿਲਾਂ ਬਣੀ ਹੋਏ ਨੇ ਜੀ, ਅੱਜ ਤੋਂ ਪੰਦਰਾਂ ਵੀਹ ਸਾਲ ਪੁਰਾਣਾ ਬਣਿਆ ਹੋਇਆ ਜੀ।
ਠੀਕ ਹੈ।
ਇੱਥੇ ਕੋਈ ਨਹੀਂ ਹੈਗਾ ਜੀ, ਇਹੀ ਹੈ ਜੀ ਬਸ।
ਠੀਕ ਹੈ। ਕੀ ਸੁਨੇਹਾ ਦੇਣਾ ਚਾਹੋਗੇ ਹੁਣ ਪਿੰਡ ਦੇ ਲੋਕਾਂ ਨੂੰ?
ਅਸੀਂ ਤਾਂ ਐਂ ਹੈ ਜੀ ਵੀ ਨਾ ਤਾਂ ਅਸੀਂ ਪਿੰਡ 'ਚ ਕੋਈ ਨਸ਼ਾ ਹੋਣ ਦਈਏ ਜੀ, ਨਾ ਆਪਣਾ ਨਜਾਇਜ਼ ਕਬਜ਼ਾ ਹੋਣ ਦਈਏ ਜੀ ਕਿਸੇ ਵੀ ਤਰ੍ਹਾਂ ਦਾ ਜੀ।
ਠੀਕ। ਠੀਕ ਹੈ।
ਹਾਂਜੀ।
ਵੀ ਜਿਹੜੇ ਸਰਪੰਚ ਨੇ ਚਰਨਜੀਤ ਸਿੰਘ, ਉਹਨਾਂ ਦਾ ਵੀ ਕਹਿਣਾ ਹੈ ਕਿ ਨਾ ਤਾਂ ਪਿੰਡ ਦੇ ਵਿੱਚ ਕਿਸੇ ਦੀ ਨਜਾਇਜ਼ ਇੱਟ ਲੱਗਣ ਦੇਣੀ ਹੈ, ਨਾ ਹੀ ਕਿਸੇ ਨੂੰ ਜਿਹੜਾ ਨਸ਼ਾ ਕਰਨ ਦਿੱਤਾ ਜਾਣਾ ਹੈ। ਦੇਖ ਸਕਦੇ ਹੋ ਕਿ ਇਹ ਜਿਹੜੀ ਜਗ੍ਹਾ ਦੀਆਂ ਤਸਵੀਰਾਂ ਇੱਕ ਵਾਰ ਦਿਖਾ ਦਿੱਤੀਆਂ ਜਾਣ ਕਿ ਇਹ ਜਗ੍ਹਾ ਦੇ ਉੱਤੇ ਬੀਤੀ ਰਾਤ ਨੂੰ ਜਿਹੜਾ ਕਬਜ਼ਾ ਹੁੰਦਾ ਸੀ ਤੇ ਪੁਲਿਸ ਵੱਲੋਂ ਇਹਨਾਂ ਲੋਕਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ। ਹੋਰ ਵੀ ਲੋਕੀ ਕਾਫੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈਗਾ ਜੀ ਗੁਰਚਰਨ ਸਿੰਘ।
ਠੀਕ ਹੈ ਜੀ।
ਮੇਰੇ ਮਿਸਿਸ ਨੇ ਮੌਜੂਦਾ ਮੈਂਬਰ ਜੀ।
ਠੀਕ ਹੈ ਜੀ।
ਅਸੀਂ ਤਾਂ ਸਰਕਾਰ ਵੱਲੋਂ ਹਦਾਇਤਾਂ ਜਾਰੀ ਨੇ ਜਿਹੜੀਆਂ, ਇੱਕ ਤਾਂ ਨਜਾਇਜ਼ ਕਬਜ਼ੇ, ਇੱਕ ਨਸ਼ੇ, ਅਸੀਂ ਇਸ ਦੇ ਖਿਲਾਫ ਹੈ, ਸਾਡੀ ਪੂਰੀ ਪੰਚਾਇਤ ਇਸ ਦੇ ਖਿਲਾਫ ਹੈ।
ਹੂੰ। ਹੂੰ। ਠੀਕ ਹੈ। ਜੀ।
ਇਹ ਨਜਾਇਜ਼ ਕਬਜ਼ਾ ਰਾਤੀ ਪਹਿਲਾਂ ਅਸੀਂ ਰੋਕਿਆ ਸੀ ਇਹਨਾਂ ਨੂੰ, ਪੰਚਾਇਤ ਵੱਲੋਂ ਬੇਨਤੀ ਕੀਤੀ ਸਾਰਿਆਂ ਨੂੰ ਵੀ ਅਸੀਂ ਕਿਸੇ ਦਾ ਭਾਈ ਨਜਾਇਜ਼ ਕਬਜ਼ਾ ਨਹੀਂ ਹੋਣ ਦਿੰਦੇ।
ਹੂੰ। ਜੀ। ਠੀਕ ਹੈ।
ਪਹਿਲਾਂ ਸਰਪੰਚਾਂ ਦੇ ਹੁੰਦੇ ਜਿਹਦਾ ਹੋਇਆ ਸੀ ਉਸ ਨੂੰ ਕਹਿ ਨਹੀਂ ਸਕਦੇ ਕੁਛ, ਪਰ ਸਾਡੀ ਪੰਚਾਇਤ ਵੱਲੋਂ ਕੋਈ ਨਜਾਇਜ਼ ਕਬਜ਼ਾ ਨਹੀਂ ਕੀਤਾ ਜਾਊਗਾ, ਅਸੀਂ ਰੋਕਾਂਗੇ।
ਹੂੰ। ਠੀਕ ਹੈ। ਹੂੰ।
ਔਰ ਸਾਡੇ ਕਹਿਣ ਦੇ ਬਾਵਜੂਦ ਵੀ, ਸਾਡੇ ਰੋਕਣ ਦੇ ਬਾਵਜੂਦ ਵੀ ਪੰਚਾਇਤ ਦੇ ਇਹਨਾਂ ਨੇ ਰਾਤੀ ਬਾਹਰੋਂ ਬੰਦੇ ਬੁਲਾਏ ਨੇ, ਐ ਨਹੀਂ ਪਤਾ ਵੀ ਕਿੱਥੋਂ ਆਏ ਨੇ, ਦਸ ਪੰਦਰਾਂ ਦੇ ਕਰੀਬ ਬੰਦੇ ਸੀ ਇੱਥੇ ਜਿਹੜਾ ਨੇ ਸਮਾਨ ਲਿਆਂਦਾ।
ਠੀਕ ਹੈ ਜੀ।
ਸਮਾਨ ਲਿਆ ਕੇ ਇੱਟਾਂ ਸਾਰਾ ਸਮਾਨ ਲਗਾਤਾਰ ਕੰਮ ਜਾਰੀ ਰੱਖਿਆ।
ਹੂੰ
ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹ ਆਏ ਨੇ ਮੌਕੇ ਤੇ, ਆ ਕੇ ਉਹਨਾਂ ਨੇ ਇਹਨਾਂ ਦਾ ਕਬਜ਼ਾ ਰਕਾਇਆ ਅਤੇ ਉਹਨਾਂ ਨੂੰ ਅਰੈਸਟ ਵੀ ਕੀਤਾ।
ਹੂੰ ਹੂੰ ਠੀਕ ਹੈ।
ਅਸੀਂ ਇਸ ਦਾ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ।
ਕੀ ਦੇ- ਸੁਨੇਹਾ ਦੇਣਾ ਚਾਹੋਗੇ ਪਿੰਡ ਦੇ ਲੋਕਾਂ ਨੇ, ਜੇ ਕੋਈ ਹੋਰ ਵੀ ਇਹੋ ਜਿਹਾ ਕੰਮ ਕਰਦਾ ਤਾਂ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਜਗ੍ਹਾ ਇਹ ਇਹ ਡਰੇਨ ਦੀ ਜਗ੍ਹਾ ਹੈ।
ਹੂੰ ਹੂੰ
ਸਾਰੇ ਪਿੰਡ ਦੇ ਪਾਣੀ ਦੀ ਨਿਕਾਸੀ ਇੱਥੋਂ ਦੀ ਹੀ ਹੁੰਦੀ ਹੈ।
ਹੂੰ
ਇਸ ਕਰਕੇ ਹੱਥ ਬੰਨ੍ਹਦੇ ਬੇਨਤੀ ਹੈ ਸਾਰੇ ਹੀ ਨਗਰ ਨੂੰ ਵੀ ਜਿਹਨੇ ਪਹਿਲਾਂ ਕਿਸੇ ਨੇ ਮੌਜੂਦਾ ਸਰਪੰਚਾਂ ਦੇ ਪਹਿਲਾਂ, ਉਸ ਤੋਂ ਪਹਿਲਾਂ ਸਰਪੰਚ ਦੇ ਜਿਹੜੇ ਜ ਰੋਕ ਲਈ ਰੋਕ ਲਈ, ਪਰ ਅਸੀਂ ਅੱਗੇ ਸਾਰੀ ਪੰਚਾਇਤ ਕਿਸੇ ਦੀ ਕਿੱਟ ਵੀ ਕਿਸੇ ਦੀ ਨਹੀਂ ਲੱਗਣ ਦੇਵਾਂਗੇ ਪੰਚਾਇਤੀ ਜਗ੍ਹਾ 'ਚ।
ਹੂੰ ਠੀਕ
ਨਾ ਅਸੀਂ ਕਿਸੇ ਨੂੰ ਮਿੱਟੀ ਪਾਉਣ ਦਈਏ, ਨਾ ਅਸੀਂ ਕਿਸੇ ਨੂੰ ਕਬਜ਼ਾ ਕਰਨ ਦਈਏ। ਅਸੀਂ ਇਸ ਦੇ ਸਖਤ ਖਿਲਾਫ ਹਾਂ ਜੀ।
ਠੀਕ। ਦੇਖ ਸਕਦੇ ਹੋ ਕਿ ਜਿਹੜੇ ਮੈਂਬਰ ਨੇ ਗੁਰਚਰਨ ਸਿੰਘ, ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਪਿੰਡ ਦੇ ਵਿੱਚ ਨਾ ਤਾਂ ਅਸੀਂ ਕਿਸੇ ਨੂੰ ਕੋਈ ਨਸ਼ਾ ਕਰਨ ਦੇਣਾ ਹੈ, ਨਾ ਹੀ ਕਿਸੇ ਨੂੰ ਜਿਹੜੀ ਹੈ ਕੋਈ ਇਹ ਨਜਾਇਜ਼ ਇੱਟ ਲੱਗਣ ਦੇਣੀ ਹੈ। ਜੇ ਗੱਲ ਕਰੀਏ ਤਾਂ ਇਹ ਕਾਫੀ ਜਿਹੜੀ ਪੁਰਾਣੀ ਪੀੜ੍ਹੀਆਂ ਤੋਂ ਦੱਸੀ ਜਾ ਰਹੀ ਕਿ ਇਹ ਜਗ੍ਹਾ ਜਿਹੜੀ ਇੱਥੇ ਡਰੋਨ ਦਾ ਜਿਹੜਾ ਪਾਣੀ ਹੈ, ਸਾਰੇ ਪਿੰਡ ਦਾ ਵੇਸਟ ਪਾਣੀ ਇੱਥੋਂ ਨਿਕਲਦਾ ਹੈ। ਜੇ ਕੱਲ੍ਹ ਨੂੰ ਹੁਣ ਜੇ ਲੋਕ ਇੱਥੇ ਕਬਜ਼ੇ ਮਾਰ ਲੈਣਗੇ ਤਾਂ ਕੱਲ੍ਹ ਨੂੰ ਇੱਥੇ ਜੇ ਕੋਈ ਕੰਪੈਨ ਹੈ, ਚਾਹੇ ਕਿਸੇ ਨੇ ਕੋਈ ਸਫਾਈ ਕਰਨੀ ਹੈ, ਤਾਂ ਉਹਨਾਂ ਵਾਸਤੇ ਬਹੁਤ ਇਹ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਜੇ ਤੁਸੀਂ ਕੋਈ ਪਿੰਡਾਂ ਦੇ ਵਿੱਚ ਅਜਿਹਾ ਗਲਤ ਕੰਮ ਕਰਦੇ ਹੋ ਤਾਂ ਇਸ ਤੋਂ ਤੁਸੀਂ ਵੀ ਬਾਜ਼ ਆਓ, ਨਹੀਂ ਤਾਂ ਬਾਅਦ ਦੇ ਵਿੱਚ ਜਿਹੜੇ ਆ ਤੁਸੀਂ ਦੇਖ ਹੀ ਸਕਦੇ ਹੋ ਜਿਹੜੇ ਲੋਕ ਨੇ ਉਹ ਅਰੈਸਟ ਹੋਏ ਨੇ। ਫਿਲਹਾਲ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਅੱਛਾ ਜੋਗਿੰਦਰ ਸਿੰਘ ਜੀ, ਕੀ ਕਹੋਗੇ ਜਿਹੜੀ ਇਹ ਲੋਕ ਨਜਾਇਜ਼ ਕਬਜ਼ਾ ਕਰ ਰਹੇ ਨੇ ਇਹਦੇ ਉੱਤੇ, ਡਰੋਨ ਵਾਲੇ ਪਾਣੀ ਦੇ ਉੱਤੇ ਜੀ?
ਇਹ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਜੀ ਪ੍ਰਸ਼ਾਸਨ ਨੂੰ ਕਿ ਪਿੱਛੋਂ ਜਦੋਂ ਚ- ਫਲੱਡ ਆਉਂਦੇ ਉਦੋਂ ਵੀ ਪਾਣੀ ਇੱਥੋਂ ਦੀ ਲੰਘਦਾ ਜੀ, ਪਿੱਛੇ ਸਾਡੇ ਫਸਲਾਂ ਮਰਦੀਆਂ।
ਹੂੰ
ਹੁਣ ਜੋ ਪਿੰਡ ਦੀ ਨਿਕਾਸੀ, ਪਿੰਡ ਦਾ ਪਾਣੀ ਆਉਂਦਾ ਜੀ ਇੱਥੋਂ ਪੁਲ, ਇਹ ਪੂਰੇ ਕਬਜ਼ੇ ਨਾਲ ਸੱਟ ਸੱਟ ਕੇ ਬੰਦ ਕਰਤਾ ਜੀ।
ਹੂੰ ਜੀ।
ਇਹਦੀ ਸਫਾਈ ਹੋਣੀ ਚਾਹੀਦੀ ਹੈ ਜੀ ਵੀ ਸਾਡਾ ਨੁਕਸਾਨ ਹੋਣ ਤੋਂ ਬਾਅਦ ਜੀ ਫਸਲਾਂ ਦਾ।
ਹੂੰ ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.